ਸ਼ੇਰਾ ਸਰਪੰਚ ਹੈ, ਚੇਅਰਮੈਨ ਜਿਹੜਾ ਰਸੂਲਪੁਰ ਮੱਲਾ ਪਿੰਡ। ਸਾਨੂੰ ਇਹ 'ਤੇ ਬਹੁਤ ਪ੍ਰਾਊਡ ਆ, ਬਹੁਤ ਫਖਰ ਆ। ਅਸੀਂ ਇਹਨਾਂ ਦੀ ਬਹੁਤ ਕਦਰ ਕਰਦੇ ਆ। ਬਹੁਤ ਹੀ ਵਧੀਆ ਬੰਦੇ ਆ, ਜਿਨ੍ਹਾਂ ਨੇ ਵੀ ਇਹਨਾਂ ਤੋਂ ਘੋੜੇ ਘੋੜੀਆਂ ਲਏ ਆ।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਅੱਜ ਦੇ ਬਲੌਗ ਵਿੱਚ। ਅੱਜ ਦਾ ਬਲੌਗ ਖਾਸ ਹੋਣ ਜਾ ਰਿਹਾ। ਇੱਕ ਤਾਂ ਆਪਾਂ ਜੈਰਾਜ ਦਾ ਬੱਚਾ ਦਿਖਾਉਣਾ ਤੇ ਅੱਜ ਤੇ ਆਪਾਂ ਪਹੁੰਚੇ ਸੀ ਬਾਈ ਆਪਣੇ ਅੰਕਲ ਜੀ ਮੱਖਣਜੀਤ ਸਿੰਘ ਸਰਪੰਚ, ਇਹਨਾਂ ਦਾ ਜਲੰਧਰ ਏਰੀਆ ਪੈ ਜਾਂਦਾ। ਬਹੁਤ ਵਧੀਆ ਇਹਨਾਂ ਨੇ ਸਾਡਾ ਆਦਰ ਮਾਣ ਕੀਤਾ ਤੇ ਫਾਰਮ ਦੇ ਇਹਨਾਂ ਦੇ ਜਾਨਵਰ ਦਿਖਾਵਾਂਗੇ, ਬਹੁਤ ਟੌਪ ਟੌਪ ਦੀ ਕਲੈਕਸ਼ਨ ਹੈ ਤੇ ਆਪਣੇ ਜੈਰਾਜ ਦਾ ਬੱਚਾ ਵੀ ਦਿਖਾਵਾਂਗੇ। ਤੇ ਅੱਜ ਵੱਧਦੇ ਹਾਂ ਵੀਡੀਓ ਤੇ ਇੱਕ ਆਪਾਂ ਦਿਖਾਵਾਂਗੇ ਆਪਣੇ ਡਾਇਮੰਡ ਦਾ ਵਛੇਰਾ। ਜਾਨਵਰ ਆਪਣੇ ਦੋਨਾਂ ਘੋੜਿਆਂ ਦੇ ਬੱਚੇ ਦਿਖਾਉਣੇ ਆ ਤੇ ਅੰਕਲ ਮੱਖਣਜੀਤ
ਮਿੱਤਰੋ, ਅੱਜ ਦੇ ਬਲੌਗ ਵਿੱਚ ਵਛੇਰਾ ਦਿਖਾਉਂਦੇ ਆ। 11 ਦਿਨਾਂ ਦਾ ਹੋਇਆ ਆਪਣੇ ਵਾਲੇ ਜੈਰਾਜ ਦਾ ਬੱਚਾ। ਘੋੜੀ ਮੱਥੇ ਫੁੱਲਦੀ ਹੈ ਤੇ ਬੱਚੇ ਦੇ ਸਿਰਫ ਪਟਾ ਆਇਆ। ਆ ਇਸ ਦੀ ਮਾਂ ਜੀ ਤੇ ਆ ਬੱਚਾ ਜੈਰਾਜ ਦਾ। ਓਏ ਓਏ, ਕੈਮਰੇ ਤੋਂ ਡਰੀ ਜਾਂਦਾ, ਮੂੰਹ ਹੀ ਨਹੀਂ ਲਿਆਉਂਦਾ ਸਾਹਮਣੇ। ਲੋ ਆ ਗਿਆ ਜੀ। ਹੈਲੋ। ਵਧੀਆ ਵਧੀਆ ਵੀਰੇ ਜੀ। ਦੇਖੋ ਲੱਤ ਲੁੱਤ ਦੀ ਲੈਂਥ ਦੇਖੋ, 11 ਦਿਨਾਂ ਦਾ ਬੱਚਾ ਹੋਇਆ ਤੇ ਹਾਈਟ ਹੂਟ ਘੋੜੇ ਦੀ ਚੰਗੀ ਹੈ ਤੇ ਬੱਚਾ ਤਾਂ ਬਾਬਾ ਸੁੱਖ ਰੱਖੇ ਚੰਗਾ ਹੀ ਬਣੂ ਹਨਾ। ਤੇ ਮਾਂ ਦੀ ਮਾਰਕਿੰਗ ਦੇਖ ਸਕਦੇ ਆ ਤੁਸੀਂ ਤੇ ਬੱਚੇ ਦੀ ਦੇਖ ਸਕਦੇ ਆ। ਅੱਜ ਦੁਬਾਰਾ ਮੇਟ ਹੋਣ ਵਾਸਤੇ ਆਪਣੇ ਫਾਰਮ ਤੇ ਆਈ ਆ ਤੇ ਮੈਂ ਸੋਚਿਆ ਚਲੋ ਬੱਚੇ ਦਾ ਬਲੌਗ ਬਣਾ ਕੇ ਤੁਹਾਡੇ ਤਾਈਂ ਸਾਂਝਾ ਕੀਤਾ ਜਾਵੇ। ਹੁਣੇ ਨਖਰਾ ਦਿਖਾਉਂਦਾ 11 ਦਿਨਾਂ ਦਾ ਹੀ। ਕਰਿਓ ਚੈੱਕ, ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ ਬੱਚਾ ਹਨਾ। ਤੇ ਬਾਬਾ ਲੰਮੀਆਂ ਉਮਰਾਂ ਬਖਸ਼ੇ ਇਹਨੂੰ। ਜੈ ਰਾਜ ਦਾ ਬੱਚਾ ਮੇਰੇ ਵੀਰੋ, ਜੈ ਰਾਜ ਦਾ। ਅੱਜ ਦੇ ਬਲੌਗ ਵਿੱਚ ਇਹ ਬੱਚਾ ਸਾਂਝਾ ਕਰਾਂਗੇ ਤੁਹਾਡੇ ਨਾਲ। ਸਾਰਾ ਬਲੌਗ ਅੱਜ ਇਹ ਤੇ 23 ਤਰੀਕ, 23 ਮਾਰਚ 2024। ਸੋਹਣਾ ਬੱਚਾ, ਮਾਰਕਾ ਮੁਰਕਾ ਪ੍ਰੋਪਰ ਬਲੇਜ ਬਹੁਤ ਸੋਹਣਾ ਆਇਆ। ਜੈਰਾਜ ਦਾ ਬਲੇਜ ਜਿਵੇਂ ਪਤਲਾ, ਬੱਚੇ ਦਾ ਬਹੁਤ ਪਰਫੈਕਟ ਆ। ਬੰਨੇ ਅੰਦਰ ਹੀ ਬੰਦੇ ਹੋਏ।
ਕਿੰਨੇ ਕੁ ਭਾਅ ਦੀ ਗਈ?
ਲਓ ਵੀ ਕਰੋ ਦਰਸ਼ਨ ਨੁਕਰਾ ਬਸ਼ੀਰਾ। ਦੇਖੀ ਲੱਗ ਗਿਆ ਫਰਜ਼। ਤੇ ਜਾਨਵਰ ਪੂਰੇ ਟੌਪ ਟੌਪ ਦੇ ਦਿਖਾਉਣੇ ਆ, ਵੱਡੀ ਤੋਂ ਵੱਡੀਆਂ ਘੋੜੀਆਂ। ਇੱਕ ਬਸ਼ੇਰੀ ਖੜੀ ਆ ਸਮੁੰਦਰ ਦੀ, ਦੇਖੋ ਘੋੜਿਆਂ ਜਿੱਡੀ ਆ।
ਹੈਲੋ, ਹਾਈ ਐਵਰੀਵਨ। ਮੇਰਾ ਦੋਸਤ ਸ਼ੇਰਾ ਸਰਪੰਚ ਅੱਜ ਮੇਰੇ ਕੋਲ ਆਇਆ। ਇਹਨਾਂ ਨੇ ਇੱਥੋਂ ਘੋੜੇ ਘੋੜੀਆਂ ਖਰੀਦੇ ਆ। ਉਹਨਾਂ ਨਾਲ ਮੇਰਾ ਭਤੀਜਾ ਬਲਰਾਜ ਸਿੱਧੂ, ਉਹ ਵੀ ਇੱਥੇ ਮੌਜੂਦ ਆ। ਮੇਰਾ ਭਤੀਜਾ ਆ, ਉਹਨਾਂ ਦਾ ਭਾਂਜਾ ਵੀ ਇੱਥੇ ਮੌਜੂਦ ਆ। ਉਹਦਾ ਇੱਕ ਦੋਸਤ ਇੱਥੇ ਮੌਜੂਦ ਆ, ਪ੍ਰਦੀਪ ਸਿੰਘ। ਆਪਣੇ ਇਹਨਾਂ ਨਾਲ 25 ਸਾਲ ਦੇ ਸੰਬੰਧ ਆ। ਇੱਕ ਨੰਬਰ ਦੇ ਬੰਦੇ ਆ। ਕੋਈ ਧੋਖਾ ਧੜੀ, ਕੋਈ ਇਹਨਾਂ ਦੇ ਵਿੱਚ ਬਲ ਫਰੇਬ ਨਿਗਾ। ਬਲਰਾਜ ਸਿੱਧੂ ਇੱਕ ਨੰਬਰ ਦਾ ਸਾਡਾ ਭਤੀਜਾ, ਸਾਨੂੰ ਇਹ 'ਤੇ ਮਾਣ ਆ। ਇਹਦੇ ਡੈਡੀ ਤੇ ਵੀ ਸਾਨੂੰ ਮਾਣ ਆ, ਜਿਹੜੇ ਸ਼ੇਰਾ ਸਰਪੰਚ ਆ, ਚੇਅਰਮੈਨ ਜਿਹੜਾ ਰਸੂਲਪੁਰ ਮੱਲਾ ਪਿੰਡ। ਸਾਨੂੰ ਇਹ 'ਤੇ ਬਹੁਤ ਪ੍ਰਾਊਡ ਆ, ਬਹੁਤ ਫਖਰ ਆ। ਅਸੀਂ ਇਹਨਾਂ ਦੀ ਬਹੁਤ ਕਦਰ ਕਰਦੇ ਆ। ਬਹੁਤ ਹੀ ਵਧੀਆ ਬੰਦੇ ਆ। ਜਿਨ੍ਹਾਂ ਨੇ ਵੀ ਇਹਨਾਂ ਤੋਂ ਘੋੜੇ ਘੋੜੀਆਂ ਲਏ ਆ, ਉਹਨਾਂ ਦੇ ਵਿੱਚ ਕੋਈ ਧੋਖਾ ਫਰੇਬ, ਜਾਣੀ ਕਿ ਕੋਈ ਵੀ ਠੱਗੀ ਨਹੀਂ ਹੋਊਗੀ। ਧੰਨਵਾਦ ਵੀਰੇ।
Thank you ਜੀ। ਇਹਨੂੰ
ਇਹਦੀ ਫੋਟੋ ਲੈ ਲੈ।
ਦੇਖ ਕੇ ਦੱਸੋ ਹੈਗੀ ਆ ਵਾਕਈ ਘੋੜਿਆਂ ਜਿੱਡੀ, ਕਮੈਂਟਾਂ 'ਚ ਜ਼ਰੂਰ ਦੱਸਿਓ। ਨੁਕਰੀ ਆ ਇਹ। ਤੇ ਇਸ ਤੋਂ ਬਾਅਦ ਦਿਖਾਉਂਦੇ ਆ ਸਮੁੰਦਰ ਦੀ ਭੈਣ। ਨਾ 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 ਨਾ। ਡੱਬਿਆਂ 'ਤੇ ਖੜੀਆਂ ਹੋਣ ਕਰਕੇ ਪਤਾ ਨਹੀਂ ਦਿੱਖ ਜੀ ਨਹੀਂ ਦਿੰਦਾ ਜਾਨਵਰ, ਪਰ ਹਾਈਟ ਜਿਹੜੀ ਵਾਕਿਆ ਬਹੁਤ ਵੱਡੀ ਆ। ਮੈਂ ਦੇਖਿਆ ਨਾ ਫੋਨ ਦੇ ਡਿਸਪਲੇ ਵਿੱਚ ਜਾਨਵਰ ਦੇਖਣ ਨੂੰ ਛੋਟਾ ਲੱਗਾ। ਤੇ ਇੱਕ ਆਹ ਬਸ਼ੇਰੀ ਦੇਖੋ, ਨਕੰਦ ਹਜੇ, ਇਹਦੀ ਵੀ ਹਾਈਟ ਹੂਈਟ ਬਹੁਤ ਸੋਹਣੀ ਆ, ਨੁਕਰੀ ਆ। ਅੱਜ ਦੇ ਬਲੌਗ ਵਿੱਚ ਤੁਹਾਨੂੰ ਆਹ ਚੀਜ਼ਾਂ ਦਿਖਾਉਣੀਆਂ। ਇੱਕ ਆਹ ਦੇਖੋ, 3 ਕੁ ਸਾਲ ਦੀ ਬਸ਼ੇਰੀ ਨੀਲੀ, ਹਾਈਟ ਹੂਈਟ ਇਹਦੀ ਵੀ ਹੋਊ 64 64 ਦੇ ਲਵੇ। ਇਹ ਹੈਗੀ ਆ ਦਿਲਸਾਨ ਦੀ।
ਇਹ ਖੜਾ ਲਾਰੇ ਦਾ ਬੱਚਾ। ਹਾਂ ਵੀ ਭਲਵਾਨਾ। ਤੇ ਇਹ ਸਮੁੰਦਰ ਦਾ ਪੋਤਾ ਜੋਧੇ ਦਾ, ਇਹ ਵੀ ਨਕਾਂਦੀ ਆ। ਕਲੋਤਰੀ। ਕੀ ਵਿਚਾਰ ਦੇਣਾ ਚਾਹੇਗਾ ਤੂੰ?
Very nice.
ਉਹ ਕਿਵੇਂ ਹੁੰਦਾ? ਇੱਕ ਫੋਟੋਆਂ ਵਾਲੀਆਂ ਪਾਉਂਦਾ, ਨਜ਼ਰ ਲਵਾ ਲਈ ਇਹਨੇ।
ਇਹਦਾ ਵਾਹਵਾ ਜ਼ਖਮ ਤੇਰੇ।
ਹੂੰ।
ਮੈਂ ਕਿਹਾ ਗੱਲ ਆਪਣੇ ਕੋਲ ਪਈ ਹੈ ਨਾ।
ਮੈਂ ਕਿਹਾ ਸਭ ਤਾਂ ਪਈ ਆ, ਘਰੇ ਪਈ ਆ। ਪਾਊਡਰ ਹੁੰਦਾ ਵਿੱਚ ਪਾਊਡਰ।
ਆ ਸਾਰੇ ਦੇਖਿਆ।
ਆ ਵੀ ਸਾਰੇ ਦੇਖੇ ਕੰਮ ਦੇ ਵਜੇ ਆ।
ਫੇਰ ਹੀ ਬੰਦੇ ਦਾ ਪਤਾ ਹੀ ਲੱਗਣਾ ਕੀ ਵੱਜਿਆ। ਉਹ ਕਾਲੀ ਲੈ ਜਦੋਂ ਲੱਗ ਗਈ।
ਕਹਿਣਾ ਪਤਾ ਕਿੰਨੀ ਗਲ ਦਾ ਘੁੱਟਿਆ ਪਈ ਜਮਾ, ਗਲ ਘੁੱਟਿਆ ਪਈ ਜੀ।
ਹੈ। ਇਹ ਥੱਲੇ ਬੰਨ੍ਹ ਗਿੱਟੇ ਨਾਲ।